ਮਾਰਕੀਟ ਦੇ ਵਿੱਚ ਹੁਣ ਪਾਣੀ ਤੇ ਚੱਲਣ ਵਾਲੇ ਸਕੂਟਰ ਆ ਚੁੱਕੇ ਨੇ। ਪੈਟਰੋਲ ਤੇ ਡੀਜ਼ਲ ਦੀਆਂ ਵਧੀਆਂ ਕੀਮਤਾਂ ਕਾਰਨ ਲੋਕਾਂ ਨੇ ਇਲੈਕਟ੍ਰੋਨਿਕ ਵਾਹਨ ਖਰੀਦਣੇ ਸ਼ੁਰੂ ਕਰ ਦਿੱਤੇ ਸਨ, ਪਰ ਜੇਕਰ ਹੁਣ ਤੁਸੀਂ ਬਿਜਲੀ ਤੋਂ ਵੀ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਪਾਣੀ ਨਾਲ ਚੱਲਣ ਵਾਲੇ ਸਕੂਟਰ ਖਰੀਦ ਸਕਦੇ ਹੋ। ਤੁਹਾਨੂੰ ਇਹ ਸੁਣ ਕੇ ਹੈਰਾਨੀ ਹੋਵੇਗੀ ਕਿ ਸਕੂਟਰ ਪਾਣੀ ਤੇ ਕਿਵੇਂ ਚੱਲ ਸਕਦਾ ਹੈ, ਪਰ ਇਸ ਚੀਜ਼ ਨੂੰ ਸੰਭਵ ਬਣਾਉਣ ਦਾ ਕੰਮ ਇੰਡੀਆ ਦੀ ਇੱਕ ਕੰਪਨੀ ਜੋਏ ਈ ਬਾਈਕ ਦੇ ਵੱਲੋਂ ਕੀਤਾ ਜਾ ਰਿਹਾ ਹੈ। ਜੋਏ ਨੇ ਪਾਣੀ ਨਾਲ ਚੱਲਣ ਵਾਲੇ ਸਕੂਟਰ ਦਾ ਕਨਸੈਪਟ ਪੇਸ਼ ਕੀਤਾ ਹੈ, ਜਿਸ ਦੇ ਤਹਿਤ ਹੁਣ ਪਾਣੀ ਦੇ ਜ਼ਰੀਏ ਸਕੂਟਰ ਚੱਲਣਗੇ। ਤਾਂ ਆਓ ਜਾਣਦੇ ਹਾਂ ਕਿ ਇਹ ਕੀ ਪੂਰਾ ਸਿਸਟਮ ਹੈ, ਕਿਵੇਂ ਪਾਣੀ ਤੇ ਸਕੂਟਰ ਚੱਲਦਾ ਹੈ। ਜੋਏ ਈ ਬਾਈਕ ਦੀ ਮੂਲ ਕੰਪਨੀ ਵਾਰਡ ਵਿਜ਼ਾਰਡ ਹਾਈਡਰੋਜਨ ਫਿਊਲ ਸੈੱਲ ਅਤੇ ਇਲੈਕਟ੍ਰੋਲਾਈਟਸ ਤਕਨੀਕ ਤੇ ਕੰਮ ਕਰ ਰਹੀ ਹੈ। ਇਸ ਤਕਨੀਕ ਦੇ ਤਹਿਤ ਸਕੂਟਰ ਪਾਣੀ ਨਾਲ ਚੱਲਦਾ ਹੈ। ਹਾਈਡਰੋਜਨ ਟੈਕਨੋਲੋਜੀ ਭਾਰਤ ਦੇ ਵਿੱਚ ਸਾਫ਼ ਗਤੀਸ਼ੀਲਤਾ ਵਿੱਚ ਮਹੱਤਵਪੂਰਨ ਭੂਮਿਕਾ ਨਿਭਾ ਸਕਦੀ ਹੈ। ਇਸ ਨਾਲ ਪ੍ਰਦੂਸ਼ਣ ਤੋਂ ਬਚਣ ਦੇ ਵਿੱਚ ਮਦਦ ਮਿਲੇਗੀ ਤੇ ਵਾਤਾਵਰਣ ਨੂੰ ਬਚਾਉਣਾ ਵੀ ਆਸਾਨ ਹੋਵੇਗਾ। ਜੋਏ ਈ ਬਾਈਕ ਨੇ ਇਸ ਸਾਲ ਭਾਰਤ ਮੋਬਿਲਿਟੀ ਸ਼ੋਅ ਦੇ ਵਿੱਚ ਪਾਣੀ ਨਾਲ ਚੱਲਣ ਵਾਲਾ ਸਕੂਟਰ ਵੀ ਪੇਸ਼ ਕੀਤਾ ਸੀ। ਇਹ ਸਕੂਟਰ ਡਿਸਟਿਲਡ ਵਾਟਰ ਤੇ ਚੱਲਦਾ ਹੈ। ਸਕੂਟਰ ਦੀ ਤਕਨੀਕ ਪਾਣੀ ਦੇ ਅਣੂਆਂ ਨੂੰ ਤੋੜਦੀ ਹੈ ਅਤੇ ਇਸ ਤੋਂ ਹਾਈਡਰੋਜਨ ਦੇ ਅਣੂਆਂ ਨੂੰ ਵੱਖ ਕਰਦੀ ਹੈ। ਜਦੋਂ ਹਾਈਡਰੋਜਨ ਵੱਖ ਹੋ ਜਾਂਦੀ ਹੈ, ਇਹ ਸਕੂਟਰ ਹਾਈਡਰੋਜਨ ਨੂੰ ਬਾਲਣ ਵਜੋਂ ਵਰਤਦਾ ਹੈ, ਤਦ ਹੀ ਸਕੂਟਰ ਪਾਣੀ ਤੇ ਚੱਲਦਾ ਹੈ। ਪਾਣੀ ਨਾਲ ਚੱਲਣ ਵਾਲਾ ਸਕੂਟਰ ਟੌਪ ਸਪੀਡ ਦੇ ਲਿਹਾਜ਼ ਨਾਲ ਐਡਵਾਂਸ ਨਹੀਂ ਹੈ। ਇਸ ਦੀ ਟੌਪ ਸਪੀਡ ਪੱਚੀ ਕਿਲੋਮੀਟਰ ਪ੍ਰਤੀ ਘੰਟਾ ਹੈ। ਇਸ ਦੀ ਸਪੀਡ ਘੱਟ ਹੈ, ਇਸ ਲਈ ਤੁਹਾਨੂੰ ਇਸ ਨੂੰ ਚਲਾਉਣ ਦੇ ਲਈ ਡਰਾਈਵਿੰਗ ਲਾਇਸੈਂਸ ਦੀ ਵੀ ਲੋੜ ਨਹੀਂ ਹੈ। ਤੁਸੀਂ ਇਸ ਨੂੰ ਬਿਨਾਂ ਡਰਾਈਵਿੰਗ ਲਾਇਸੈਂਸ ਦੇ ਵੀ ਚਲਾ ਸਕਦੇ ਹੋ। ਕਈ ਹੋਰ ਵੀ ਆਟੋਮੋਬਾਈਲ ਕੰਪਨੀਆਂ ਹਾਈਡਰੋਜਨ ਤੇ ਚੱਲਣ ਵਾਲੇ ਵਾਹਨ ਬਣਾਉਣ ਤੇ ਕੰਮ ਕਰ ਰਹੀਆਂ ਨੇ। ਮੀਡੀਆ ਰਿਪੋਰਟਾਂ ਦੇ ਮੁਤਾਬਕ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਸਕੂਟਰ ਇੱਕ ਲੀਟਰ ਪਾਣੀ ਤੇ ਇੱਕ ਸੌ ਪੰਜਾਹ ਕਿਲੋਮੀਟਰ ਦੀ ਦੂਰੀ ਤੈਅ ਕਰ ਸਕੇਗਾ। ਫਿਲਹਾਲ ਇਹ ਇੱਕ ਪ੍ਰੋਟੋਟਾਈਪ ਹੈ, ਜਿਸ ਦਾ ਮਤਲਬ ਹੈ ਕਿ ਇਹ ਸਕੂਟਰ ਅਜੇ ਵਿਕਰੀ ਦੇ ਲਈ ਉਪਲਬਧ ਨਹੀਂ ਹੈ। ਇਸ ਦੀ ਤਕਨੀਕ ਤੇ ਹਜੇ ਕੰਮ ਚੱਲ ਰਿਹਾ ਹੈ। ਜਦੋਂ ਕੰਪਨੀ ਆਪਣਾ ਉਤਪਾਦਨ ਮਾਡਲ ਵਿਕਸਿਤ ਕਰਨ ਦੇ ਵਿੱਚ ਸਫਲ ਹੁੰਦੀ ਹੈ ਤਾਂ ਇਸ ਨੂੰ ਆਮ ਲੋਕਾਂ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ। ਬਾਕੀ ਤੁਹਾਡੀ ਇਸ ਪਾਣੀ ਤੇ ਚੱਲਣ ਵਾਲੇ ਸਕੂਟਰ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਹੋਰ ਅਪਡੇਟਸ ਲਈ ਵੇਖਦੇ ਰਹੋ J B D T V.